ਆ ਆਦਾਰ ਗੁਰ ਪਰਸਾਦੀ ਭੂਜੀਐ ਤਾਂ ਪਾਈ ਮੋਖ ਦੁਆਰ ਨਾਨਕ ਨਾਮ ਸਲਾਹਤੋ ਅੰਤਨ ਪਾਰ ਆਵਾਰ ਨਾਨਕ ਨਾਮ ਸਲਾਹਕ ਆਂਤਨ ਪਾਰ ਆਵਾਰ ਸ੍ਰੀ ਗਿਹਾ ਮਹੱਲਾਤੀ ਜੀ ਨਾਇ ਨੰਦ ਸਦਾ ਸੁਖ ਹੈ ਜਨਾ ਸੱਚ ਨਾਮ ਆਧਾਰ ਗੁਰ ਸਬਦੀ ਸੱਚ ਪਾਇਆ ਦੂਰ ਨਿਵਾਰਨ ਆਰ ਸਦਾ ਸਦਾ ਸੱਚੇ ਗੁਣ ਗਾਵਾਂ ਸੱਚੇ ਨਾਏ ਪਿਆਰ ਕਿਰਪਾ ਕਰਕੇ ਆਪੇ ਣੀ ਦੇ ਤੋਨ आगत कांडार मान रे सदा आनंद गुण गाई सच्ची वाणी हार पाई है हारश ਰਹਸਮਾਈ ਸੱਚੀ ਬਾਣੀ ਹਰ ਪਾਏ ਹਰຊੋ ਰਹਸਮਾਈ ਸਾਚੀ ਭਗਤੀ ਮਨ ਲਾਲ ਛਿਆ ਰਤਾ ਸਹਜ ਸੁਭਾਰੇ ਗੁਰ ਸਬਦਿ ਮਨ ਬੋਹਿਆ ਕਹਿਣਾ ਕਿਛੂ ਨਾ ਜਾਈ ਜਹਿਵਰਤੀ ਸ਼ਬਦ ਸੱਚ ਅੰਮ੍ਰਿਤ ਪੀਵ ਜਾਸ ਗੁਣ ਗਾ ਗਰਮ ਕੇ ਰੰਗ ਪਾਈ ਸਨੋ ਕਿਰਪਾ ਕਰ ਪ੍ਰਜਾਈ ਸੰਸਾਇ ਹੀ ਸੰਸਾਰ ਹ ਸੁਤਿਆ ਰਾਨ ਦੇਹਾ ਏਕੇ ਆਪਨੇ ਪਾਣੇ ਕੜ ਲਈ ਅੰਨ ਆਪੇ ਲਈਆਂ ਮਿਲਾਏ ਆਪੇ ਹੀ ਆਪ ਮਨ ਵਸਿਆ ਨਾ ਮੋਹ ਚੁੱਕਾ ਬੇਵੜਾਈ ਦਿੱਤੀ ਆਨਾਂ ਘਰ ਮਖ ਦੇ